ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਝੋਨੇ ਦੀ ਫਸਲ ਦੇ ਵਿੱਚ ਮੁੰਜਰ ਝੁਕਣ ਸਮੇਂ ਜਦੋਂ ਦੋਧਾ ਭਰਨਾ ਸ਼ੁਰੂ ਹੋ ਜਾਂਦਾ, ਮੁੰਜਰ ਝੁਕ ਜਾਂਦੀ ਵਜਨ ਨਾਲ, ਉਸ ਸਮੇਂ ਤੋਂ ਲੈ ਕੇ ਅਤੇ ਵਾਢੀ ਤੱਕ ਜਿਹੜਾ ਪਾਣੀ ਦਾ ਪ੍ਰਬੰਧ, ਉਹਦੇ ਬਾਰੇ ਕਿਸਾਨ ਵੀਰਾਂ ਦਾ ਸਵਾਲ ਸੀਗਾ। ਸੋ ਕਿਸਾਨ ਵੀਰੋ, ਜਿਹੜਾ ਮੈਂ ਪਹਿਲਾਂ ਤੋਂ ਬੇਨਤੀ ਕਰਦਾ ਉਹਨਾਂ ਅਤੇ ਹਰੇਕ ਵਾਰ ਮੈਂ ਰਿਪੀਟ ਕਰਦਾ ਹੁੰਦਾ, ਕਿਉਂਕਿ ਕਈ ਵਾਰ ਨਵੇਂ ਕਿਸਾਨ ਵੀਰ ਕੁਝ ਜੁੜਦੇ ਆ ਹਰੇਕ ਵੀਡੀਓ ਦੇ ਵਿੱਚ, ਕਿ ਆਪਾਂ ਝੋਨਾ ਲਵਾਈ ਤੋਂ ਪਹਿਲੇ 15 ਦਿਨ ਖੇਤ 'ਚ ਪਾਣੀ ਖੜ੍ਹਾ ਰੱਖਣਾ, ਉਦੋਂ ਬਾਅਦ ਖੇਤ 'ਚ ਪਾਣੀ ਨਹੀਂ ਖੜ੍ਹਾਉਣਾ। ਇੱਕ ਵਾਰ ਭਰਤਾ ਮਤਲਬ ਮਗਰੇ ਮਗਰ ਨਹੀਂ ਛੱਡਣਾ। ਜਦੋਂ ਖੇਤ 'ਚ ਪਾਣੀ ਜੀਰ ਗਿਆ 2 ਦਿਨ 3 ਦਿਨ, ਜ਼ਮੀਨ ਦੀ ਕਿਸਮ ਦੇ ਹਿਸਾਬ ਨਾਲ, ਜੇ ਚੀਕਣੀ ਮਿੱਟੀ ਹੈ 3-4 ਦਿਨ ਕੱਢ ਜਾਂਦੀ ਹੈ, ਜੇ ਹਲਕੀ ਜ਼ਮੀਨ ਹੈ, ਦਰਮਿਆਨੇ ਤੋਂ ਹਲਕੇ ਪਣ 'ਚ, ਉਹ 2 ਦਿਨਾਂ ਬਾਅਦ ਤੁਸੀਂ ਪਾਣੀ ਛੱਡ ਸਕਦੇ ਆ, ਜਦੋਂ ਤੱਕ ਫਸਲ ਗੋਭ 'ਚ ਨਹੀਂ ਆਉਂਦੀ। ਜਦੋਂ ਤੁਹਾਡੀ ਫਸਲ ਗੋਭ 'ਚ ਆ ਗਈ, ਵਿੱਚ ਮੁੰਜਰ ਬਣਨੀ ਤਣੇ ਦੇ ਵਿੱਚ ਸ਼ੁਰੂ ਹੋ ਗਈ, ਉਦੋਂ ਬਾਅਦ ਨਸਾਰਾ ਅਤੇ ਬੂਰ ਪੈਣਾ ਕੰਪਲੀਟ ਹੋਣ ਤੱਕ, ਜਦੋਂ ਤੱਕ ਬੂਰ ਨਹੀਂ ਚੜ੍ਹਦਾ, ਮੁੰਜਰਾਂ ਝੁਕਣ ਨਹੀਂ ਲੱਗਦੀਆਂ, ਉਦੋਂ ਤੱਕ ਪਤਲਾ ਪਤਲਾ ਪਾਣੀ ਖੇਤ 'ਚ ਰੱਖਣਾ। ਜ਼ਿਆਦਾ ਨਹੀਂ ਵੀ 3-3 4-4 ਉਂਗਲਾਂ ਆਪਾਂ ਖੜ੍ਹਾਈ ਰੱਖੀਏ, ਪਤਲਾ ਪਤਲਾ ਪਾਣੀ ਛੱਡੀ ਰੱਖਣਾ। ਅਤੇ ਉਦੋਂ ਬਾਅਦ ਜਦੋਂ ਹੁਣ ਮੁੰਜਰ ਝੁਕਣ ਲੱਗ ਪੈਂਦੀ ਹੈ, ਦੇਖੋ ਵੀ ਟੈਂਪਰੇਚਰ ਆ ਜਿਹੜਾ ਉਹ ਜਾ ਰਿਹਾ ਅੱਪ। ਕਿਸਾਨ ਵੀਰੋ, ਜਿੱਥੇ ਆਪਾਂ ਪਾਣੀ ਦੀ ਸਟਰੈਸ ਲੱਗ ਗਈ ਗੋਭ ਤੋਂ ਮੁੰਜਰ ਝੁਕਣ ਤੱਕ, ਉੱਦੇ ਤੁਹਾਡਾ ਝਾੜ ਆ ਜਿਹੜਾ ਉਹ ਲਾਜ਼ਮੀ ਉੱਡ ਜਾਣਾ। ਟੈਂਪਰੇਚਰ ਤਕਰੀਬਨ ਤਕਰੀਬਨ 35 ਤੋਂ ਪਲੱਸ ਹੀ ਜਾ ਰਿਹਾ ਉੱਪਰਲਾ ਤਾਪਮਾਨ, ਥੱਲੇ ਵਾਲਾ ਤਾਪਮਾਨ ਜਿਹੜਾ ਕਿ 20 ਤੋਂ 25 ਦੇ ਦਰਮਿਆਨ ਚਾਹੀਦਾ ਹੁੰਦਾ ਪਕਾ ਦੇ ਸਮੇਂ, ਜਿੱਥੇ ਤੁਹਾਡਾ ਝੋਨਾ ਬੂਰ ਝਾੜ ਗਿਆ ਅਤੇ ਦੋਧਾ ਬਣ ਰਿਹਾ, ਉੱਥੇ ਤੁਹਾਡਾ ਥੱਲੇ ਵਾਲਾ ਤਾਪਮਾਨ ਜਾ ਰਿਹਾ 23, 24, 25, 27 ਤੱਕ ਇਹਦਾ ਅਸਰ ਪੈਣਾ। ਇਹਦੇ ਅਸਰ ਨੂੰ ਘਟਾਉਣ ਵਾਸਤੇ ਆਪਾਂ NPK 13-045 ਗੋਭ ਸਮੇਂ ਅਤੇ ਲਗਾਤਾਰ ਜਿਹੜਾ ਖੇਤ ਦੇ ਵਿੱਚ ਪਤਲਾ ਪਤਲਾ ਪਾਣੀ, ਇਹ ਨਹੀਂ ਕਿ ਆਪਾਂ ਭਰ ਕੇ ਰੱਖਣਾ, ਪਤਲਾ ਪਤਲਾ ਮਤਲਬ ਪਤਲਾ ਜਿਹਾ ਪਾਣੀ ਲਾ ਤਾ, ਕਿਆਰਾ ਭਰ ਗਿਆ, ਉਦੋਂ ਬਾਅਦ ਦੂਜੇ 'ਚ ਛੱਡਤਾ, ਫਿਰ ਜਿਵੇਂ ਹੀ ਤੁਹਾਨੂੰ ਲੱਗਦਾ ਕਿ ਜੀਰ ਗਿਆ ਫਿਰ ਛੱਡਤਾ, ਮਤਲਬ ਜ਼ਿਆਦਾ ਨਹੀਂ ਪਾਣੀ ਖੜ੍ਹਾ ਕੇ 3-4 ਇੰਚੀ ਨਹੀਂ ਰੱਖਣਾ, 1-1 1.5-1.5 ਇੰਚੀ ਤਾਈਂ, 2-2 ਸੈਂਟੀਮੀਟਰ ਤਾਈਂ ਤੁਸੀਂ ਪਾਣੀ ਖੜ੍ਹਾ ਕੇ ਅਤੇ ਮਤਲਬ ਵਾਟਰ ਸਟਰੈਸ ਨਾ ਲੱਗੇ ਯਾਰ। ਅਤੇ NPK 13-045 ਫੋਕ ਕਢਾਉਣ ਨੂੰ। ਅਤੇ ਇਹ ਤੋਂ ਬਾਅਦ ਜਦੋਂ ਮੁੰਜਰ ਝੁੱਕ ਗਈ, ਦੋਧਾ ਤੁਹਾਡੇ ਬਣਨਾ ਸ਼ੁਰੂ ਹੋ ਗਿਆ, ਇਹ ਤੋਂ ਬਾਅਦ ਆਪਾਂ ਜਿਹੜਾ ਪਾਣੀ ਆਪਾਂ ਉਸ ਟਾਈਮ 'ਤੇ ਲਾਇਆ ਜਦੋਂ ਮੁੰਜਰ ਝੁਕ ਰਹੀ ਸੀ ਜਾਂ ਫਲਾਵਰਿੰਗ ਹੋ ਰਹੀ ਸੀ, ਕੰਪਲੀਟ ਹੋ ਗਈ ਫਲਾਵਰਿੰਗ, ਉਦੋਂ ਜਿਹੜਾ ਪਾਣੀ ਇੱਕ ਵਾਰੀ ਆਪਣਾ ਭਰਿਆ ਹੋਇਆ ਹੈਗਾ ਖੇਤ 'ਚ ਹੈਗਾ, ਉਦੋਂ ਬਾਅਦ ਤੁਸੀਂ ਖੇਤ ਗਿੱਲਾ ਰੱਖਣਾ, ਕਿਉਂਕਿ ਦੋਧਾ ਭਰਨ ਸਮੇਂ ਜੇ ਲਗਾਤਾਰ ਆਪਾਂ ਪਾਣੀ ਖੇਤ 'ਚ ਖੜ੍ਹਾਵਾਂਗੇ, ਜਿਹੜਾ ਕਿ ਆਪਾਂ ਗੋਭ ਤੋਂ ਫਲਾਵਰਿੰਗ ਕੰਪਲੀਟ ਹੋਣ ਤੱਕ, ਮੁੰਜਰ ਝੁਕਣ ਤੱਕ ਰੱਖਿਆ, ਫਿਰ ਤੁਹਾਡੀਆਂ ਜੜ੍ਹਾਂ ਜਿਹੜੀਆਂ ਉਹ ਜਲਦੀ ਡੀਜਨਰੇਟ ਹੋਣਗੀਆਂ, ਲੀਫ ਸੈਨੀਸੈਂਸ ਹੋਊਗੀ, ਮਤਲਬ ਪੱਤੇ ਆ ਜਿਹੜੇ ਜਲਦੀ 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 ਆਪਦਾ ਫੋਟੋਸਿੰਥੈਟਿਕ ਜਿਹੜਾ ਇਹ ਕਲੋਰੋਫਿਲ ਲੋਸ ਕਰਨਗੇ, ਜਲਦੀ ਪਕਾਲ ਨੂੰ ਜਾਊਗਾ, ਤਾਂ ਤੁਹਾਡਾ ਜਿਹੜਾ ਦਾਣਾ ਉਹ ਪ੍ਰੋਪਰ ਵਜਨ ਨਹੀਂ ਬਣੂਗਾ, ਇੱਕ ਸਾਰ ਦਾਣਿਆਂ ਦਾ ਪਕਾ ਨਹੀਂ ਹੋਊਗਾ, ਵਿੱਚ ਨਮੀ ਦਾਣਿਆਂ ਦੇ ਵੱਧ ਰਹੂਗੀ।
ਇਸ ਕਰਕੇ ਉਦੋਂ ਬਾਅਦ ਤੁਹਾਡੇ ਜ਼ਮੀਨ ਦੀ ਕਿਸਮ ਦੇ ਹਿਸਾਬ ਨਾਲ ਮੁੰਜਰ ਚੁਗਣ ਤੋਂ ਬਾਅਦ ਤੁਹਾਡੇ 3 ਪਾਣੀ ਲੱਗਦੇ ਆ, 4 ਲੱਗਦੇ, ਪਰ ਆਪਾਂ ਪਾਣੀ ਖੇਤ 'ਚ ਖੜ੍ਹਾਉਣਾ ਨਹੀਂ। ਇੱਕ ਵਾਰੀ ਪਾਣੀ ਲਾ ਤਾ, ਉਦੋਂ ਬਾਅਦ ਤੁਸੀਂ 3 ਦਿਨ, 4 ਦਿਨ, 5 ਦਿਨ ਵੇਟ ਕਰੋ। ਮਤਲਬ ਖੇਤ ਜਦੋਂ ਤੱਕ ਤੁਹਾਨੂੰ ਲੱਗਦਾ ਕਿ ਗਿੱਲਾ ਮੋਇਸਚਰ ਹੈਗਾ ਇਹਦੇ ਵਿੱਚ, ਉਦੋਂ ਤੱਕ ਪਾਣੀ ਦੁਬਾਰਾ ਫਿਰ ਛੱਡਣ ਦੀ ਲੋੜ ਨਹੀਂ ਹੈਗੀ। ਪਰ ਨਾਲ ਨਾਲ ਇਹ ਵੀ ਨਹੀਂ ਕਿ ਇਹ ਨਹੀਂ ਹੋਵੇ ਕਿ ਖੇਤ ਆਪਣਾ ਚਿੱਟਾ ਹੋ ਜੇ, ਇਸ ਚੀਜ਼ ਦਾ ਖਿਆਲ ਰੱਖਿਓ, ਪਰ ਪਾਣੀ ਲਗਾਤਾਰ ਖੜ੍ਹਾਉਣ ਦੀ ਲੋੜ ਨਹੀਂ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।